केजी और गिरफ्तार होना बड़ा मसला है कि ये यूनिवर्सिटी पंजाब दी 144 साल पुरानी यूनिवर्सिटी ਸਾਡੇ ਵਿਰਾਸਤ ਸਾਡੇ ਇਤਿਹਾਸ ਨਾਲ ਜੁੜੀ ਹੈ ਯੂਨੀਵਰਸਿਟੀ ਹੈ ਇਹਦੇ ਨਾਲ ਤੁਹਾਨੂੰ ਕੋਈ ਸਰਕਾਰ ਨਹੀਂ ਹੈਗਾ ਜੇ ਤੁਸੀਂ ਅੱਜ ਚਾਹੁੰਦੇ ਹੋ ਵੀ ਤੁਹਾਡੀ ਮਤਲਬ ਤੁਹਾਡੀ ਇੰਨੀ ਥੋਥੂ ਨਾ ਹੋ ਵੀ ਸਕਤ ਦਿਖਾਣ ਜੋਗੇ ਨਾ ਰਹੋ ਅੱਜ ਆਜੋ ਨਹੀਂ ਤੇ ਲੋਕਾਂ ਨੇ ਤੁਹਾਡਾ ਹਿਸਾਬ ਕਰ ਲੈਣਾ ਪਾਰਟੀ ਬਾਜੀ ਕਰਕੇ ਜਾਂਦੇ ਨੇ ਇਹ ਆ ਗਿਆ ਉਹ ਨਹੀਂ ਆਇਆ ਉਹ ਨਹੀਂ ਆਇਆ ਮੈਂ ਜਾਊਂਗਾ ਸਾਨੂੰ ਇਹ ਨਹੀਂ ਚਾਹੀਦਾ ਤੁਸੀਂ ਤੁਸੀਂ ਆਪਣੀਆਂ ਫੋਟੋਆਂ ਕਰਾਉਣ ਇੱਥੇ ਆ ਰਹੇ ਹੋ ਕਿਰਪਾ ਕਰਨਾ ਨਾ ਕਰੋ ਸਿਆਣ ਦੀ ਅਸੀਂ ਇਹ ਜੰਮੇ ਹਾਂ ਜਿਹੜੇ ਇੱਥੇ ਜੋ ਸਾਡੇ ਨਾਲ ਸਮਰਥਨ ਕਰੇ ਸੰਘਰਸ਼ ਕਰੇ ਸੰਘਰਸ਼ ਦੇ ਵਿੱਚ ਸਾਡਾ ਸਾਥ ਲਵੇ 10 ਤਰੀਕ ਨੂੰ ਕਾਲ ਕਰਨੀ ਹੈ 10 ਵੀ 10 ਨੂੰ ਕਿਵੇਂ ਆਣਗੇ 7 ਤਰੀਕ ਨੂੰ ਅਸੀਂ ਦੁਪਹਿਰ 1 ਵਜੇ 7 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਓਪਨ ਮੀਟਿੰਗ ਰੱਖੀ ਹੋਈ ਹੈ ਉਹਦੇ ਵਿੱਚ ਅਸੀਂ ਸੱਦਾ ਦਿੰਦੇ ਆ ਪੰਜਾਬ ਦੀਆਂ ਵਿਦਿਆਰਥੀ ਜਥੇਬੰਦੀਆਂ ਨੂੰ ਇਨਕਲਾਬੀ ਜਥੇਬੰਦੀਆਂ ਨੂੰ ਜਿਹੜੇ ਵੀ ਇੱਥੇ ਯੂਨੀਅਨ ਨੇ ਟੀਚਰ ਯੂਨੀਅਨ ਨੇ ਕਿਸਾਨ ਯੂਨੀਅਨ ਨੇ ਮਜ਼ਦੂਰ ਸੰਗਠਨ ਨੇ ਜੋ ਵੀ ਲੋਕ ਅੱਜ ਜਮਹੂਰੀਤ ਪਸੰਦ ਨੇ ਪੱਤਰਕਾਰ ਹੋਣ ਕਾਰਕੁਨ ਹੋਣ ਉਹ ਆਉਣ ਸਾਡੇ ਨਾਲ ਉਹ ਲੋਕ ਹਮੇਸ਼ਾ ਤਰਸਦੇ ਨੇ ਜਿਹਨਾਂ ਲੋਕਾਂ ਨੂੰ ਸਰਕਾਰਾਂ ਦਬ ਉਹ ਬੋਲਦੇ ਹੁੰਦੇ